ਅੱਜ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ, ਉਦਮ ਦਿੱਤਾ ਮਹਾਰਾਜ ਨੇ। ਪਹਿਲਾਂ ਸ਼ਹੀਦਾਂ ਸਾਹਿਬ, ਗੁਰਦੁਆਰਾ ਟਾਹਲਾ ਸਾਹਿਬ ਦਰਸ਼ਨ ਦਿਦਾਰੇ ਕੀਤੇ ਆ ਸਵੇਰੇ ਤੜਕੇ ਪੰਜ ਵਜੇ ਦੇ ਕਰੀਬ, ਸਾਢੇ ਚਾਰ ਵਜੇ, ਤੇ ਮੁੜ ਕੇ ਪਾਵਨ ਪਵਿੱਤਰ ਸਥਾਨ, ਰੂਹਾਨੀਅਤ ਦੇ ਮਾਲਕ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਬਾਰ ਹਰਿਮੰਦਰ ਸਾਹਿਬ ਦਰਸ਼ਨ ਕੀਤੇ ਆ। ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਆ ਕਿ ਹੁਣ ਸਰਪੰਚੀ ਦੀਆਂ ਚੋਣਾਂ ਨੇ, ਸਾਡੇ ਪੱਟੀ ਹਲਕੇ ਦੀਆਂ ਇੱਕ ਸੌ ਤੇਰਾਂ ਪੰਚਾਇਤਾਂ, ਉਹ ਤੇ ਪੂਰਾ ਪੰਜਾਬ ਹੀ ਸਾਡਾ ਪਰਿਵਾਰ ਆ, ਤੇ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਨਾ ਹੈ ਕਿ ਸੁੱਖ ਸ਼ਾਂਤੀ ਨਾਲ ਤੇ ਵਧੀਆ ਢੰਗ ਨਾਲ ਇਲੈਕਸ਼ਨਾਂ ਹੋਣ ਤੇ ਜਿਹੜੇ ਸਰਪੰਚ, ਮੈਂਬਰ ਪੰਚਾਇਤ, ਪਿੰਡਾਂ ਦੀਆਂ ਪੰਚਾਇਤਾਂ ਚੁਣੀਆਂ ਜਾਣੀਆਂ, ਇਹਨਾਂ ਨੇ ਪਿੰਡਾਂ ਦਾ ਵਿਕਾਸ ਕਰਨਾ ਤੇ ਮਹਾਰਾਜ ਕਿਰਪਾ ਕਰੇ, ਬਿਨਾਂ ਕਿਸੇ ਕਲੇਸ਼ ਤੋਂ, ਬਿਨਾਂ ਕਿਸੇ ਲੜਾਈ ਝਗੜੇ ਤੋਂ ਪ੍ਰਮਾਤਮਾ ਕਿਰਪਾ ਕਰੇ ਸਾਡੇ ਸਰਪੰਚ ਪੰਚਾਇਤਾਂ ਚੁਣੀਆਂ ਜਾਣ ਤੇ ਮਹਾਰਾਜ ਕਿਰਪਾ ਕਰੂ। ਇੱਕ ਸੌ ਤੇਰਾਂ ਦੀਆਂ ਇੱਕ ਸੌ ਤੇਰਾਂ ਪੰਚਾਇਤਾਂ ਆਮ ਆਦਮੀ ਪਾਰਟੀ ਦੀਆਂ ਬਣਨਗੀਆਂ। ਲੋਕਾਂ ਨੂੰ ਆਪ ਪਤਾ ਵਾ ਵੀ ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ। ਅਰਵਿੰਦ ਕੇਜਰੀਵਾਲ ਜੀ ਲੋਕਾਂ ਦੇ ਨਾਲ ਪਿਆਰ ਕਰਦੇ ਆ ਤੇ ਸੰਗਤ ਨੂੰ ਭਾਵੇਂ ਵੇਖੋ ਕਿਸੇ ਨੇ ਵੋਟ ਪਾਈ ਭਾਵੇਂ ਨਹੀਂ ਪਾਈ, ਉਹ ਮੈਟਰ ਵੱਖਰਾ। ਜਦੋਂ ਕੋਈ ਨੁਮਾਇੰਦਾ ਚੁਣਿਆ ਜਾਂਦਾ, ਕੋਈ ਐਮਐਲਏ ਬਣ ਜਾਂਦਾ, ਮੰਤਰੀ, ਮੁੱਖ ਮੰਤਰੀ ਬਣ ਜਾਂਦਾ, ਉਹ ਸਾਰੇ ਇਲਾਕੇ ਦਾ, ਸਾਰੇ ਸਟੇਟ ਦਾ, ਸਾਰੇ ਦੇਸ਼ ਦਾ ਸਾਂਝਾ ਹੋ ਜਾਂਦਾ। ਉਸੇ ਤਰ੍ਹਾਂ ਹੀ ਜੋ ਸਰਪੰਚ ਬਣ ਜਾਂਦਾ, ਲੋਕ ਸਰਪੰਚ ਹੁੰਦੇ ਆ ਤੇ ਉਹ ਸਾਰਿਆਂ ਦਾ ਸਾਂਝਾ ਹੋ ਜਾਂਦਾ। ਬਿਨਾਂ ਕਿਸੇ ਪੋਲਿਟਿਕਸ ਤੋਂ ਜਿਹੜੇ ਸਾਡੇ ਭੈਣ ਭਰਾ ਹੋਣਗੇ, ਉਹਨਾਂ ਦੇ ਕੰਮ ਕਰਾਏ ਜਾਣਗੇ। ਇਹ ਨਹੀਂ ਵੀ ਜੇ ਕੋਈ ਦੂਜੀ ਪਾਰਟੀ ਨਾਲ ਸੰਬੰਧ ਰੱਖਦਾ ਉਹਦਾ ਕੋਈ ਕੰਮ ਡੱਕਿਆ ਜਾਊ। ਪ੍ਰਮਾਤਮਾ ਕਿਰਪਾ ਕਰੇ, ਨਵੀਆਂ ਪੰਚਾਇਤਾਂ ਬਣਨ ਤੇ ਪਿੰਡਾਂ ਦਾ ਵਿਕਾਸ ਹੋਵੇ, ਚੜ੍ਹਦੀਆਂ ਕਲਾਂ ਹੋਣ।
ਸੀਐਮ ਸਾਹਿਬ ਦੀ ਤਬੀਅਤ ਕੁਝ ਖਰਾਬ ਚੱਲਣ ਦੀ ਹੈ।
ਅਹ ਬਿਲਕੁਲ, ਕੁਝ ਉਹਨਾਂ ਦੀ ਤਬੀਅਤ ਖਰਾਬ ਆ ਤੇ ਜਲਦੀ ਉਹ ਠੀਕ ਹੋਣਗੇ, ਪ੍ਰਮਾਤਮਾ ਕਿਰਪਾ ਕਰੇ। ਅਸੀਂ ਉਹਨਾਂ ਦੀ ਸਿਹਤਯਾਬੀ ਦੀ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਦੀ ਵੀ ਸਿਹਤ ਜਿਹੜੀ ਆ ਉਹ ਜਲਦ ਠੀਕ ਹੋਵੇ ਤੇ ਲੋਕਾਂ ਦੇ ਰੂਬਰੂ ਹੋਣ। ਧੰਨਵਾਦ, ਧੰਨਵਾਦ।